ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Pannu tv ਦੇ ਇੱਕ ਹੋਰ ਨਵੇਂ ਵਲੌਗ 'ਚ। ਤੇ ਆਪਾਂ ਸਾਰੇ ਬਹੁਤ ਵਧੀਆ ਤੇ ਉਮੀਦ ਕਰਦੇ ਤੁਸੀਂ ਸਾਰੇ ਵੀ ਬਹੁਤ ਜ਼ਿਆਦਾ ਵਧੀਆ ਹੋਵੋਗੇ। ਤੇ ਹੁਣ ਸਮਾਂ ਹੋ ਗਿਆ ਸੀ ਸ਼ਾਮ ਦੀ ਰੋਟੀ ਦਾ ਤੇ ਸਾਰੇ ਜਾਣੇ ਬੈਠੇ ਸੀਗੇ ਘਰੇ ਤੇ ਨਾਲੇ ਦੇਖਦੇ ਆ ਮੰਮਾ ਹੁਣ ਰਸੋਈ 'ਚ ਗਏ ਆ ਕੀ ਕਰਨ ਡੇ ਆ। ਨਾਲੇ ਆਓ ਤੁਹਾਨੂੰ ਸਾਰਿਆਂ ਨੂੰ ਵਿਖਾਉਨੇ ਆ ਇਹ ਸਾਰੇ ਕੀ ਕਰਨ ਡੇ ਮੰਮਾ, ਨਾਲੇ ਕੀ ਬਣਾਉਣ ਡੇ ਆ ਕਿਚਨ 'ਚ। ਹਾਂਜੀ ਮੰਮਾ ਜੀ, ਕੀ ਕਰਨ ਡੇ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਨਾ ਕੀ ਆ ਪੁੱਤ, ਵੀ ਦਾਲ ਬਣਾਉਣ ਲੱਗੇ ਆ।
ਦਾਲ ਕਿਹੜੀ, ਕਾਲੀ?
ਆ ਕਾਲੀ ਸਾਬਤ।
ਆਹੋ, ਕਾਲੀ ਦਾਲ ਤੇ ਤੁਹਾਨੂੰ ਪਤਾ ਇਹ ਤੇ ਟੇਸਟੀ ਨਹੀਂ ਬਣਦੀ, ਗੈਸ ਤੇ ਨਹੀਂ, ਤੁਸੀਂ ਚੁੱਲ੍ਹੇ ਤੇ ਬਣਾਓ। ਹਾਂ,
ਚੁੱਲ੍ਹੇ ਤੇ ਟਾਈਮ ਲੱਗ ਜਾਣਾ ਵਾ।
ਟਾਈਮ ਕਾਹਦਾ, ਤੁਸੀਂ ਬਣਾ ਲਓ, ਚੁੱਲ੍ਹੇ ਤੇ ਬਣਾਓਗਾ ਉਹ ਤੇ ਵਧੀਆ ਲੱਗਦੀ ਆ।
ਚੁੱਲ੍ਹੇ ਤੇ ਬਣਾਵਾਂ ਹੁਣ?
ਹਾਂ, ਨਾਲੇ ਉਹਦਾ ਸਵਾਦ ਹੀ ਅਲੱਗ ਹੁੰਦਾ ਵਾ।
ਚਲ ਠੀਕ ਆ ਭਰਾਵਾ, ਇੱਕ ਤੇ ਤੁਹਾਡੀਆਂ ਫਰਮਾਇਸ਼ਾਂ ਹੀ ਬੜੀਆਂ ਵਾ ਤੇ ਉਹ ਵੀ ਖਾਣਾ ਜੇ ਵੀ ਖਾਣਾ।
ਫਰਮਾਇਸ਼ਾਂ ਕਾਹਦੀਆਂ?
ਚੱਲ ਚੁੱਲ੍ਹੇ ਤੇ ਬਣਾ ਲੈਣੇ।
ਆਹੋ, ਨਾਲ ਚੌਲ ਬਣਾਇਓ ਫਿਰ ਕੇ।
ਚੱਲ ਠੀਕ ਆ।
ਤੇ ਦਾਲ ਤੇ ਠੀਕ ਆ, ਭਾਜੀ ਕਿੰਨਾ ਕਰਵਾਈ ਆ?
ਭਾਜੀ ਹਰੇ ਪਿੰਡ ਕਿਸੇ ਦੇ ਹੋਇਆ ਹੀ ਉਹ ਮੁੰਡਾ ਮੰਡਾ ਤੇ ਉਹਨਾਂ ਨੇ ਭੇਜੀ।
ਅੱਛਾ ਅੱਛਾ, ਚਲ ਮੈਂ ਤੇ ਲੱਡੂ ਖਾਵਾਂ, ਤੁਸੀਂ ਬਣਾਓ ਫਿਰ ਦਾਲ ਬਣਾਓ।
ਹਾਂ, ਖਾ ਲਾ ਖਾ ਲਾ।
ਲਓ ਮੰਮਾ, ਤੁਸੀਂ ਤੇ ਮਿੰਟੋ ਮਿੰਟ ਅੱਗ ਬਾਲ ਲਈ ਆ।
ਅੱਗ ਤੇ ਪੁੱਤ ਝੱਟ ਬਲ ਜਾਂਦੀ ਆ, ਸੁੱਕਾ ਬਾਲਣ ਵਾ। ਬਾਲਣ ਤੇ ਤੈਨੂੰ ਪਤਾ ਘਰ ਦਾ ਵੀ ਪਾਥੀ ਗੋਹਾ ਕਿੰਨਾ ਵਾ।
ਹਾਂਜੀ।
ਬਸ ਇਹੋ ਹੀ ਆ ਵੀ ਥੋੜੀ ਜਿਹੀ ਬਾਲਣ ਦੀ ਘਾਲੂ ਹੋ ਜਾਂਦੀ ਓ।
ਹਾਂ, ਇਹ ਆ ਤੇ ਨਹੀਂ ਤਾਂ ਉੱਦਾਂ ਤੁਹਾਨੂੰ ਪਤਾ ਆਪਾਂ ਤੇ ਕੁਛ ਵੀ ਸਾਗ ਹੋਵੇ ਕੋਈ ਹੋਵੇ, ਕਈ ਲੋਕੀ ਮਤਲਬ ਵੀ ਚਲੋ ਆਪੋ ਆਪਣਾ ਟੇਸਟ ਖਾਣ ਦਾ, ਸਾਗ ਵੀ ਕੁੱਕਰ 'ਚ ਬਣਾਉਂਦੇ ਆ, ਪਰ ਮੈਂ ਕਈ ਵਾਰੀ ਮੈਂ ਸਕੂਲ ਆਪਣੇ ਦੋਸਤਾਂ ਕੋਲ ਖਾਧਾ ਲੈ ਕੇ, ਮੈਨੂੰ ਪਸੰਦ ਨਹੀਂ ਆਉਂਦਾ।
ਪਤਾ ਕੀ ਆ, ਅਸਲੀ ਚੀਜ਼ ਵਾ ਜਿਹੜੀ ਆ ਉਹ ਚੁੱਲ੍ਹੇ ਦੀ ਵਧੀਆ ਲੱਗਦੀ ਆ। ਪਰ ਇਹ ਆ ਵੀ ਹੁਣ ਲੋਕਾਂ ਕੋਲ ਟਾਈਮ ਨਹੀਂ ਆ ਜ਼ਿਆਦਾ, ਸਿਸਟਮ ਜਿਹਾ ਬਿਜੀ ਹੋ ਗਿਆ ਸਾਰਿਆਂ ਦਾ।
ਹਾਂ ਹਾਂ।
ਹਮ, ਤਾਂ ਕਰਕੇ।
ਆਹੋ, ਅੱਜ ਨਿਰੀ ਬਣਾਉਣੀ ਥੋੜੀ ਆ, ਮੈਂ ਸਿੱਖਣੀ ਵੀ ਆ ਵੀ ਤੁਸੀਂ ਬਣਾ ਇਹ ਕਿੱਦਾਂ ਇਹਨੂੰ ਬਣਾਈਦਾ ਦਾਲ ਨੂੰ।
ਚੱਲ ਕੋਈ ਨਹੀਂ, ਸਿੱਖ ਲਾ। ਅੱਗੇ ਕਿਹੜੀਆਂ ਤੈਨੂੰ ਘੱਟ ਰੈਸਿਪੀਆਂ ਬਣਾਉਣੀਆਂ ਆਉਂਦੀਆਂ, ਸਾਰੀਆਂ ਤੇ ਬਣਾ ਲੈਣਾ ਤੂੰ।
ਨਹੀਂ, ਮੈਂ ਸਾਰਾ ਕੁਝ ਸਿੱਖਿਆ ਸਗੋਂ ਬਣਾਉਣਾ।
ਹਾਂ, ਤੇ ਚੱਲ ਕੋਈ ਗੱਲ ਨਹੀਂ, ਸਿੱਖ ਲਾ। ਜੇ ਸਿੱਖਣਾ ਤੇ ਲਾਗੇ ਤੜਕਾ ਤੁੜਕਾ ਵੀ ਚੀਰਨਾ।
ਆਹੋ, ਚੀਰ ਦਿੰਦਾ ਵਾ, ਇਹਨੂੰ ਕਿਹੜਾ ਲੱਗਣਾ, ਇਹਨੂੰ ਤੇ ਇੱਕ ਅੱਧਾ ਗੰਢਾ ਹੀ ਲੱਗਦਾ ਵਾ।
ਚੱਲ ਲੱਗਣਾ ਭਾਵੇਂ ਥੋੜਾ, ਪਰ ਚੀਰਨਾ ਤੇ ਪੈਣਾ ਹੀ ਆ।
ਆਹੋ, ਚਲੋ ਚੀਰ ਦਿੰਦਾ ਮੈਂ।
ਤੇ ਮੱਚ ਗਈ ਆ, ਬਸ ਹੁਣ ਛੇਤੀ ਹੋ ਜਾਣਾ ਹੀ ਆ ਦਾਲ।
ਆਹੋ ਆਹੋ, ਲੱਗ ਜਾਣਾ ਘੰਟਾ ਕੁ ਲੱਗ ਜੂ ਸਾਰਾ ਕੁਝ ਰੋਟੀ ਰੈਡੀ ਹੁੰਦੇ ਆ।
ਨਹੀਂ, ਘੰਟਾ ਨਹੀਂ, ਵੱਧ ਲੱਗ ਜਾਣਾ ਪੁੱਤ। ਸਾਰਾ ਕੁਝ ਹੁਣ ਚੁੱਲ੍ਹੇ ਤੇ ਕਰਨਾ, ਜੇ ਅੱਗ ਬਾਲੀ ਤੇ ਹੁਣ ਮੈਂ ਗੈਸ ਤੇ ਬਾਲਣਾ ਨਹੀਂ।
ਉਹ ਬੜਾ ਕੀਤਾ ਇਹਨੂੰ।
ਹਾਂ, ਲੋ ਪਾਪਾ ਵੀ ਆ ਗਏ।
ਹਾਂ,
ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਅੱਛਾ, ਤੁਹਾਨੂੰ ਪਤਾ ਲੱਗ ਗਿਆ ਵੀਡੀਓ ਬਣਾਉਣ ਡਿਆ।
ਆਹ ਮੈਂ ਵੇਖਣ ਡਿਆ, ਮੈਂ ਕੈਮਰਾ ਔਨ ਕੀਤਾ ਭਾ ਨੇ।
ਆਹੋ, ਤੇ ਪਾਣੀ ਢਾਏ ਵੱਛੀਆਂ ਵੁੱਛੀਆਂ ਸਾਰਿਆਂ ਨੂੰ।
ਹਾਂ, ਡਾਹਤਾ ਸਾਰੀਆਂ ਮੱਝ ਨੂੰ ਵੀ।
ਇਹ ਤੇ ਨਾ ਸੱਚੀ ਜਦੋਂ ਮਰਜ਼ੀ ਇਹਦੇ ਵੱਲ ਵੇਖ ਲਓ ਨਾ, ਇਹਨੇ ਕੈਮਰਾ ਪਤਾ ਨਹੀਂ ਕਿਹੜੇ ਵੇਲੇ ਔਨ ਕਰ ਲੈਂਦਾ, ਮੈਨੂੰ ਤਾਂ ਪਤਾ ਨਹੀਂ ਲੱਗਦਾ ਤੇ।
ਚੱਲ ਕੋਈ ਗੱਲ ਨਹੀਂ।
ਨਹੀਂ, ਕੈਮਰੇ ਦੀ ਤੇ ਗੱਲ ਛੱਡੋ, ਹੁਣ ਪਾਪਾ ਨੂੰ ਭਾਵੇਂ ਕਮੈਂਟ ਹੀ ਆਉਣ, ਲੋਕਾਂ ਨੇ ਕਹਿਣਾ ਇਹਨੇ ਪਹਿਲਾਂ ਹੀ ਦੱਸਤਾ ਸਾਰੇ ਸਾਡੇ ਫੈਨਸ ਨੇ
ਹਾਂ ਹੈਂ
ਹਾਂ,
ਵੀ ਇਹ ਵੀ ਜਦੋਂ ਵੇਖ ਲਓ ਗੁਰਨਾਮ ਸਿੰਘ ਜੀ ਤਿਆਰ ਹੀ ਹੋਏ ਹੁੰਦੇ ਆ, ਹੁਣ ਸ਼ੈੱਡ ਵੱਲੋਂ ਵੀ ਆਏ।
ਤਿਆਰ ਹੁਣ ਸਰਦੀ ਲਿਬੜੇ ਨਹੀਂ ਕੋਈ ਨਾ, ਹੁਣ ਕੀ ਕਰੀਏ।
ਉਦਾਂ ਇੰਨਾ ਵੀ ਆ, ਇਹਨਾਂ ਧਾਰਾਂ ਵੀ ਚੋ ਕੇ ਜਾਣਾ ਹੁੰਦਾ ਨਾ ਡੇਅਰੀ 'ਚ, ਤੇ ਪਹਿਲਾਂ ਹੀ ਮਤਲਬ ਵੀ ਅਹ ਲੋਕੀ ਕਹਿੰਦੇ ਵੀ ਇਹ ਲੱਗਦਾ ਨਹੀਂ ਇਹਨੇ ਡੰਗਰ ਰੱਖੇ ਹੁੰਦੇ ਆ, ਦੁੱਧ ਕਿੱਥੋਂ ਲੈ ਆਉਂਦਾ।
ਜਦੋਂ ਪਹਿਲਾਂ ਜਦੋਂ
ਮੈਂ
ਇਹ ਰੈਡੀ ਸ਼ੈਡੀ ਹੋ ਕੇ ਪਾਪਾ ਨੇ ਜਾਣਾ
ਨਹੀਂ,
ਮੈਂ ਕਿਹਾ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਇਹਨਾਂ ਗਾਈਆਂ ਰੱਖੀਆਂ ਵਾ।
ਪੂਰੀ ਡੇਅਰੀ 'ਚ।
ਹੁਣ ਤੇ ਕਰਨ ਫਿਰ ਵੀ ਚਾਰ ਪੰਜ ਵਾ ਗਾਈਆਂ ਗਾਈਆਂ ਮੱਝਾਂ, ਤੇ ਅੱਗੇ
ਹਾਂ,
ਹਾਂ ਹਾਂ, ਤਾਂ ਵੀ ਪਾਪਾ ਨੇ ਇੱਕਦਮ ਪੇ ਮੂੰਹ
ਕਿੰਨੇ ਬਾਰਾਂ ਤੇਰਾਂ ਹੁੰਦੇ ਸੀ।
ਪਹਿਲਾਂ ਮੰਨ ਲਓ ਵੀ ਜਦੋਂ ਗੋਹੇ ਵੱਲ ਜਾਣਾ ਨਾ, ਡੰਗਰਾਂ ਵੱਲ ਡੰਗਰਾਂ ਵੱਲ ਜਾਣਾ, ਡੰਗਰਾਂ ਵੱਲ ਤੇ ਵਰਦੀ ਹੋਰ ਪਾ ਕੇ ਇੱਧਰ ਲਾ ਕੇ ਤੇ ਮੁੜ ਕੇ ਫੇਰ ਚੰਗੇ ਪਾ ਕੇ ਤੇ ਨਹਾ ਨੂੰ ਕੇ ਫੇਰ ਰੈਡੀ
ਹੱਥ ਧੋ ਕੇ ਰੈਡੀ ਸ਼ੈਡੀ ਹੋ ਕੇ, ਦੋਧੀਆਂ ਦੋਧੀਆਂ ਵਾਂਗੂ ਨਹੀਂ ਲੱਗਦਾ ਪਾਪਾ।
ਉਹ ਡਾਕਟਰ ਜਿਹੜਾ ਹੁੰਦਾ ਸਾਡੇ ਘਰ ਲਾਂਦਾ ਨਹੀਂ ਵੀ ਮੈਨੂੰ ਲੱਗਦਾ ਨਹੀਂ ਤੁਸੀਂ ਇੰਨੇ ਪਸ਼ੂ ਰੱਖੇ
ਆਹੋ ਆਹੋ,
ਡੰਗਰ। ਮੈਂ ਵੀ ਇਹ ਸਭ
ਹੋਣਗੇ।
ਬੱਬੂ ਡੇ- ਹਾਂਜੀ, ਬੱਬੂ ਅੰਕਲ।
ਵੀ ਹੁਣ ਸਾਦੇ ਡੰਗੋਏ 'ਚ ਹੀ ਵੜੇ ਰਹੋ ਹਨਾ।
ਹਾਂ,
ਹਾਂ,
ਚਲੋ ਛੱਡੋ ਤੁਸੀਂ, ਆ ਗਈ ਏਦਾਂ।
ਇਹ ਦਾਲ ਬਣਾਉਣ ਲੱਗੇ।
ਦਾਲ ਬਣਾਉਣ ਲੱਗੀ।
ਅੱਛਾ, ਉਹ ਕਾਲੀ ਦਾਲ,
ਹਾਂ
ਤੁਸੀਂ ਵੀ ਕਰਨ ਵਾਂਗੂ ਕਾਲੀ ਦਾਲ ਸਬੂਤੇ ਮਾਂ ਸਬੂਤੀ ਦਾਲ ਆਖ।
ਕਾਲੀ ਦਾਲ, ਉਹ ਦਾਲ ਹੀ ਮੰਨਾ ਨੇ ਖਾਣੀ ਜਿਹੜੀ।
ਹਾਂ, ਅਨੂ ਨੇ ਖਾਣੀ। ਆਹੋ, ਅਨੂ ਦੀ ਤੇ ਫੇਵਰੇਟ, ਸਾਰਿਆਂ ਦੀ ਫੇਵਰੇਟ ਹੁੰਦੀ ਆ।
ਚਲੋ ਠੀਕ ਆ, ਬਣਾਓ ਬਣਾਓ ਤੇ ਨਾਲ ਚੌਲ ਬਣਾ ਲਿਓ ਹਨਾ।
ਲੈ,
ਆਹੋ, ਚੌਲ ਚੌਲ ਪਹਿਲਾਂ ਹੀ ਵੇਖਿਆ ਮੰਮੀ।
ਤੁਸੀਂ ਸਾਰਿਆਂ ਨੇ ਅੱਜ ਸਲਾਹ ਕੀਤੀ ਆ?
ਉਹ ਫਿਰ ਮਜ਼ਾ ਨਹੀਂ ਹੁੰਦਾ ਨਾਲ। ਆਹੋ ਚੱਲ ਕੋਈ ਨਾਲ ਐਡੇ ਫੈਨ ਖਾ ਲੈਣਗੇ, ਨਾਲ ਇਹ ਸਾਡੇ ਫੈਨ ਖਾ ਲੈਣਗੇ ਨਾ ਵੀ
ਨਹੀਂ, ਤੁਹਾਨੂੰ ਪਾ ਕੋਈ ਵੀ ਸਬਜ਼ੀ ਬਣੇ, ਦਾਲ ਦੂਲ ਬਣੇ ਤੇ ਨਾਲ ਚੌਲ ਖਾਈਦੇ।
ਆ ਹਾਂ,
ਕਿੱਦਾਂ ਬਣਾਉਂਦੇ, ਲੱਗ ਜੂ ਪਤਾ ਉਹਨਾਂ ਨੂੰ ਨਾ।
ਹਾਂ,
ਸਾਰੇ ਵਧੀਆ ਬਣਾਉਂਦੇ ਏਦਾਂ ਤੇ ਨਾਲ ਚੌਲ।
ਆਪੋ ਆਪਣਾ ਤਰੀਕਾ ਹੁੰਦਾ।
ਆਪੋ ਆਪਣਾ ਤਰੀਕਾ, ਜਿਹਨੂੰ ਜਿੱਦਾਂ ਪਸੰਦ ਲੱਗੇ।
ਉਹਦਾ ਪਤੀਲੇ 'ਚ ਵਧੀਆ ਬਣਦੀ ਹੈ ਨਾ ਮੈਡਮ।
ਉਹ ਪਤੀਲੇ ਚ ਬਣਦੀ ਤੇ ਵਧੀਆ, ਪਰ ਪਤੀਲੇ ਦੀ ਜਿਹੜੀ ਆ ਨਾ ਉਹ
ਹੁਣ ਬਾਬਾ ਟਾਈਮ ਹੈ ਨਹੀਂ ਆ।
ਉਹਦਾ ਕੁੱਕਰ ਆ ਵੀ ਕੁੱਕਰ
ਉਹ ਜੇ ਮੈਂ
ਮੈਂ ਕਿਹਾ ਮੰਮਾ, ਉਹ ਪੈ ਗਿਆ ਪਾਣੀ ਰੇਜੇ, ਜਾਓ ਫਿਰ ਲਿਆਓ ਦਾਲ ਤੇ ਪਾਓ ਵਿੱਚ।
ਝੱਟ ਰਿੱਝ ਜਾਣੀ। ਪਾ ਦੋ ਪਾ ਦੋ, ਅੱਗ ਬਹੁਤ ਬਲਦੀ ਥੱਲੇ।
ਲੱਗੀ ਪਾਉਣ ਦਾਲ ਭਰਾਵਾ, ਤੁਹਾਡੀਆਂ ਤੁਹਾਡੀਆਂ ਗੱਲਾਂ ਮੁੱਕਣਗੀਆਂ ਤੇ ਦਾਲ ਵੀ ਆਊਗੀ।
ਆਹੋ ਆਹੋ, ਚਲੋ ਲੈ ਆਓ ਦਾਲ।
ਉਹ ਲੰਗਰ ਦੀ ਗਰਾਈ ਹੋ ਗਈ ਕਰਨਗੇ ਅੱਜ।
ਹਾਂਜੀ, ਲੰਗਰ ਦੀ ਗਰਾਈ ਤੇ ਕਰ ਲਈ ਆ।
ਹਾਂ,
ਆਹੋ, ਸਾਰੇ ਆਪਾਂ ਹੈਗੇ ਸੀ ਯਾਰ ਦੋਸਤ ਮਿੱਤਰ ਸਾਰੇ ਇਕੱਠੇ ਸੀ।
ਆ ਹੁਣ ਹੋਲੀਆਂ ਦੀ ਲੱਗਣੀ ਹੈ ਨਾ ਲੰਗਰ
ਆਹੋ,
ਕਿੰਨੀ ਤਰੀਕ ਨੂੰ ਤਮੇ ਹੋਲੀਆਂ ਕਰਨਾ?
ਲੱਗਣਾ
ਸਤਾਰਾਂ ਨੂੰ ਹਰੇ, ਸਤਾਰਾਂ ਨੂੰ ਦੱਸਣ ਡੇ ਸੀ ਉਹ ਅੰਕਲ ਹੁਣੀ।
ਸਤਾਰਾਂ ਨੂੰ ਤੇ
ਅੱਛਾ ਅੱਛਾ।
ਚੌਥੀ ਪੰਜਵੀਂ ਲਿਆਉਂਦੇ ਨੇ ਲੰਗਰ ਨਾ।
ਆਹੋ, ਆਪਣੇ
ਹਾਂ, ਉਹ ਵਾਹਵਾ ਸਾਡੇ
ਸਾਡੇ ਤੇ ਸਾਡੇ ਤੇ ਬੜੀ ਰੌਣਕ ਰਹਿਣੀ ਪੂਰਾ ਐ, ਸਾਰੀ ਸੰਗਤ ਨੇ ਲੰਗਰ ਛਕਣ ਜਾਣਾ, ਸੇਵਾ ਕਰਨ ਜਾਂਦੀ ਸ- ਹਾਂ, ਇੱਥੇ ਆਪਣੇ ਹਾਂ
ਸਾਡੇ ਅੱਡੇ ਤੇ ਸਭ ਤੋਂ ਜ਼ਿਆਦਾ ਲੰਗਰ ਸਾਡੇ ਲੱਗਦੇ ਆ ਨਾ, ਦੋ ਭਾਵੇਂ ਫਿਰ ਦੋ ਅੱਡੇ ਦੇ ਮਠੋਲੇ, ਚਾਰ ਲੰਗਰ ਸਾਡੇ ਲਾਗੋ ਲਾ ਪੰਜ।
ਸਾਡੇ ਤੇ ਇੱਥੇ ਆਨੰਦਪੁਰ ਦਾ
ਸਾਡੇ
ਆਨੰਦਪੁਰ
ਮੇਲਾ ਹੀ ਬਣਿਆ।
ਹਾਂ
ਦਾ ਮੇਲਾ ਹੀ ਲੱਗਣਾ ਵਾਕਿਆ, ਆਨੰਦਪੁਰ ਆਨੰਦਪੁਰ ਹੀ ਯਾਰ।
ਹਾਂ
ਹਾਂ,
ਹੋਲੇ ਮਹੱਲਾ ਲੰਗਰ ਵੀ ਸੰਗ ਦਾ ਵੀ ਆ ਗਿਆ ਮੇਲਾ ਦੋ ਤਰੀਕ ਨੂੰ।
ਫਿਰ ਗਾੜੀ ਸੰਗ ਦਾ ਬਾਬਾ ਜੀ ਦਾ ਆਣਾ।
ਹਾਂ
ਤੇ ਮੈਂ ਕਿਹਾ ਉਹਦਾ ਇੱਕ ਗੱਲ ਨੋਟ ਕੀਤੀ ਮੰਮਾ
ਹਾਂ,
ਹਾਂ,
ਵੀ, ਮੈਂ ਕਿਹਾ ਹੁਣ ਆਪਾਂ ਏਦਾਂ ਚੁੱਲ੍ਹੇ ਤੇ ਬੈਠੇ, ਤੁਸੀਂ ਕਹਿੰਦੇ ਚੁੱਲ੍ਹਾ ਨਹੀਂ ਬਾਲਣਾ, ਤੇ ਸਾਰੇ ਜਣੇ ਏਦਾਂ ਇਕੱਠੇ ਬੈਠੇ ਆ। ਉਦਾਂ ਨਹੀਂ ਤੇ ਕੋਈ ਆਪਣਾ ਫੋਨ ਲੈ ਕੇ ਕਿਤੇ ਬੈਠਾ ਹੁੰਦਾ, ਕੋਈ ਟੀਵੀ ਗਾੜੀ ਬੈਠਾ ਹੁੰਦਾ।
ਹੁਣ ਤੇ ਕਿਸੇ ਨੇ ਵੀ ਨੀ ਮੇਰੇ ਲਾਗੋਂ ਉੱਠਣਾ, ਤੇ ਜਦੋਂ ਮੈਂ ਰਸੋਈ ਚ ਹੁੰਦੀ ਉਦੋਂ ਕੋਈ ਮੇਰੀ ਆਵਾਜ਼ ਨਹੀਂ ਦਿੰਦਾ, ਨਾ ਮੇਰੇ ਕੋਈ ਲਾਗੇ ਬਹਿੰਦਾ।
ਰਸੋਈ 'ਚ ਫਿਰ ਬੋਰਿੰਗ ਜਿਹਾ ਹੋ ਜਾਂਦਾ, ਰੋਟੀ ਚੁੱਕ ਕੇ ਸਾਰੇ ਆਪੋ ਆਪਣੀ ਫੜ ਕੇ ਤੇ ਖਾ ਲੈਂਦਾ।
ਤੇ ਰਸੋਈ 'ਚ ਬੰਦਾ ਕਰੇ ਕੀ ਤੂੰ ਉੱਥੇ ਇੱਕ ਬੰਦਾ ਹੀ ਕੰਮ ਕਰਦਾ ਇੱਥੇ ਹੁਣ ਮੈਂ ਅੱਗ ਡਾਉਣ ਡਿਆ ਨਾਲ।
ਆਹੋ, ਰਸੋਈ ਭਾਵੇਂ ਕਿੰਨੀ ਵੱਡੀ ਹੋਵੇ, ਛੋਟਾ ਜਿਹਾ ਘੁੱਟੀ ਘੁੱਟਣਾ ਆ ਕਮਰਾ ਲੱਗਦਾ ਵਾ।
ਹਾਂ, ਚੁੱਲ੍ਹਾ ਐਸੇ ਲੋਕੀ ਬਾਲਦੇ ਵੀ, ਚੱਲ ਲੋਕੀ ਨਾਲੇ ਅੱਗ ਸੇਕ ਲੈਂਦੇ ਸਰਦੀ 'ਚ ਤੇ ਨਾਲੇ ਲਾਗੇ ਬਹਿੰਦਾ ਬੰਦਾ ਨਾ।
ਹਾਂ, ਤੇ ਆਪਾਂ ਤੇ ਚੱਲ ਬੈਠੇ ਆ, ਤੇ ਉਹ ਇੱਕ ਬਾਬਾ ਜਿਹੜਾ ਭੋਰੇ ਚ ਵਾਲਿਆ ਅੰਦਰ, ਉਹਨੂੰ ਵੀ ਕੱਢ ਲਓ ਬਾਹਰ।
ਉਹ ਰਹਿੰਦੇ ਪਾਂਡੀ ਵਿਚਾਰੀ ਉਹਤੇ
ਉਹ ਪੜਨ ਡਈ ਕਰਨ ਉਹਨੂੰ ਪੜਨ
ਪੜਨ
ਰਹਿਣ ਦੇ,
ਡਈ।
ਨਹੀਂ ਡਈ ਉਹ, ਹੁਣੇ ਆਈ ਟਿਊਸ਼ਨ ਤੋਂ ਤੇ ਫੋਨ ਨਾਲ ਚੰਬੜੀ, ਉਹਨੂੰ ਮਾੜਾ ਜਿਹਾ ਬਾਹਰ ਦੀ ਹਵਾ ਲਵਾਓ।
ਉਹ ਨਹੀਂ ਨਹੀਂ, ਮੈਂ ਵੇਖ ਕੇ ਆਈ, ਉਹ ਪੜਨ ਡਈ ਆ, ਉਹਦੇ ਪੇਪਰ ਜੋ ਆਏ ਛੇ ਤਰੀਕ ਤੇ, ਉਹ ਪੜਨ ਡਈ ਆ।
ਪਾਂਡੀ ਉਹ ਪਾਂਡੀ।
ਚਲੋ
ਜਾ ਜਾ ਕੇ ਵੇਖ ਲੈ, ਭਾਵੇਂ ਵਲੌਗ ਬਣਾ ਲਾ ਉਹਦਾ ਤੂੰ।
ਆਹੋ, ਪੜਨ ਦੋ ਫਿਰ, ਕੋਈ ਨਹੀਂ ਉਹਨੂੰ।
ਹਾਂ, ਆਪਣ ਤੇਰੇ ਕੈਮਰੇ ਨੇ ਦਾ ਹੀ ਦੇਣਾ, ਮੈਂ ਵੇਖ ਕੇ ਆਈ ਹਾਂ ਕਿਤਾਬਾਂ।
ਚੱਲ ਬਾਅਦ ਚ ਕਰਾਦਾ, ਬਾਅਦ ਚ ਮਿਲਾ ਦਾਂਗੇ ਇਹਨਾਂ ਨੂੰ ਸਾਰਿਆਂ ਨੂੰ। ਪੜ੍ਹਨ ਡਈ ਹੁਣ ਪੜ੍ਹ ਲੈਂਦੇ, ਕੋਈ ਨਹੀਂ,
ਆਹੋ, ਮਿਲਿਆ ਹੀ ਆ। ਉਹ ਕਿੱਡਾ ਕੈਨੇਡਾ ਰਹਿੰਦੀ ਜਿਹੜਾ ਮਿਲਿਆ ਨਹੀਂ ਉਹਨੂੰ।
ਕੋਈ ਗੱਲ ਨਹੀਂ, ਰਹਿਣ ਦੇ ਤੂੰ।
ਤੂੰ ਕਿਉਂ ਉਹਦੇ ਨਾਲ ਹਰ ਵੇਲੇ ਟਿੱਕੀ ਲੈਂਦਾ ਰਹਿਣਾ?
ਲੈ, ਮੈਂ ਕਿਤੋਂ ਲੜਦਾ? ਮੈਂ ਨਹੀਂ ਲੜਦਾ ਕਿਸੇ ਨਾਲ।
ਚੱਲ ਏਦਾਂ ਕਰੋ ਹੁਣ ਵੀ ਦਾਲ ਤੜਕਾ ਤੋਂ ਕੱਚੀ ਫੜ ਲਿਆ, ਇੱਥੇ ਚੀਰ ਲਾ ਇਹਦਾ।
ਆਹੋ, ਲੈ ਆਓ ਤੜਕਾ ਅੰਮਾ।
ਆਹੋ, ਲਿਆਉਣੀ ਲਿਆਉਣੀ ਆ ਮੈਂ।
ਜਾ ਫੜ ਲਿਆ ਵਾ।
ਹਾਂ,
ਹਾਂਜੀ ਮੰਮਾ, ਕੀ ਬਣਾਉਣ ਦੇ ਜੇ?
ਬਣਾਉਣਾ ਕੀ ਆ, ਬੱਕਰਾ ਧਰਤਾ ਹੀ ਆ, ਦਾਲ ਧਰੀ ਆ।
ਲੈ ਆ ਵੀ ਆ ਗਿਆ ਜੇ।
ਮੈਂ ਨਹੀਂ ਕਿੱਦਾਂ ਚੁੱਲ੍ਹੇ ਦੇ ਦੁਆਲੇ ਗੇੜੀਆਂ ਹੀ ਲਾਈ ਜਾਂਦੇ ਅੱਜ ਤੇ।
ਚੱਲ ਉਧਰ ਵੇਖੋ ਬੇਟਾ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਭੁੱਖ ਪਤਾ ਕਿੰਨੀ ਲੱਗੀ ਆ ਵੀ।
ਹੂੰ ਹੂੰ ਸਕੂਲੋਂ ਆਣ ਕੇ ਨਹੀਂ ਖਾਧੀ?
ਉਧਰ ਵੀ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਕੈਮਰੇ ਵੱਲ। ਹੈਂ, ਸਤਿ ਸ੍ਰੀ ਅਕਾਲ। ਤੇ ਆਹ ਗੱਲ ਚ ਕੀ ਪਾਇਆ ਫਾ ਜਿਆ?
ਆਪਣਾ ਨਾਮ
ਅੱਛਾ।
ਹਾਏ ਹਾਏ ਵੇ ਮੇਰੀ ਕਮਲੀ ਜੀ ਧੀ, ਕਿਤੇ ਸੋਹਣਾ ਪੁੱਤ ਮੇਰਾ, ਕਿਤੇ ਇਹਨੂੰ ਨੀ ਕੋਈ ਕਿ ਪੜ੍ਹਦੀ ਆਈ ਮੇਰੀ ਕੁੜੀ।
ਆਹੋ।
ਆਹੋ।
ਤੂੰ ਉਹਦੀ ਰੀਸ ਤਾਂ ਕਰਿਆ ਕਰ।
ਮੈਂ ਨਹੀਂ ਕਰਦਾ ਐਵੇਂ ਫਾਲਤੂ ਰੀਸਾਂ ਕਾਹਦੀਆਂ ਕਰਨੀਆਂ ਦੇਖੇ ਇੱਥੇ।
ਤੇ ਉਹਨੂੰ ਹਾਂ, ਤੇ ਕਿਤੇ ਇਹਨੂੰ ਨਾ ਕੁਛ ਵੀ ਕਹਿ।
ਆਹੋ, ਕਹਿਣਾ ਕੀ ਆ ਤੇ ਚੱਲ।
ਹਾਂ।
ਮੰਮਾ, ਫਿਰ ਜਲਦੀ ਰੋਟੀ ਬਣਾ ਲਓ, ਫਿਰ ਮੈਂ ਪੜ੍ਹਨਾ ਵੀ ਆ।
ਪੜੋ ਪੜੋ ਜਾ ਕੇ, ਕੋਈ ਗੱਲ ਨੀ, ਰੋਟੀ ਬਣ ਜੂਗੀ, ਗਾੜੀ ਆ ਜੂਗੀ, ਬਹਾਨੇ ਬਾਜ਼ੀਆਂ ਨਹੀਂ ਚੱਲਣੀਆਂ।
ਜਾ ਤੂੰ ਪੜ੍ਹ ਜਾ ਕੇ।
ਪੜ ਲੈ ਮੇਰਾ ਪੁੱਤ।
ਜਾ।
ਪੇਪਰ ਕਿੰਨੀ ਤਰੀਕ ਨੂੰ?
ਪੇਪਰ ਛੇ ਸੱਤ ਨੂੰ ਹੈਗੇ ਆ।
ਐਰਕੀ ਫਸਟ ਆਏਂਗੀ?
ਹਾਂ, ਆਉਂਗੀ।
ਫਸਟ ਤੇ ਉਹਦੇ ਵੱਟ ਤੇ ਪਿਆ ਵਾ।
ਆਹੋ।
ਫਸਟ ਤੇ ਉਦੋਂ ਆ ਗਈ ਸੀ ਜਦੋਂ ਆਂਦੇ ਕੋਈ ਬਚਨ ਦੀ ਆ।
ਐਰਕੀ ਤੁਹਾਨੂੰ ਮੌਜਾਂ ਵਾ, ਹੋਲੇ ਮਹੱਲੇ ਤੋਂ ਪਹਿਲਾਂ ਹੀ ਪੇਪਰ ਖਤਮ ਆ।
ਆਹੋ, ਨਾਲੇ ਮੇਲਾ ਵੇਖੂਗੀ। ਹਾਂ
ਮੇਲਾ ਤੇ ਇਹਨੇ ਵੇਖਣਾ ਹੀ ਵੇਖਣਾ, ਤੈਨੂੰ ਪਤਾ ਮੇਲਿਆਂ ਦੀ ਤੇ ਅੱਗੇ ਸ਼ੌਕੀਨ ਆ।
ਹਾਂ, ਚਲੋ।
ਮੇਲਾ ਥੋੜਾ ਨਾ ਛੱਡਣਾ ਵਾ।
ਚੱਲ ਆ ਜਾ, ਤੇ ਤੂੰ ਪੜ੍ਹ ਲਾ ਫਿਰ।
ਹਾਂਜੀ, ਲਾਉਣ ਡੈ ਪਏ ਮਮਾ ਤੜਕਾ?
ਹਾਂ, ਲਾਉਣ ਡਈ ਆ।
ਆਹੋ, ਧੂੰਆਂ ਸਾਰਾ ਤੁਹਾਡੇ ਵੱਲ ਹੀ ਆਉਣ ਡਿਆ ਵਾ।
ਉਹ ਹਵਾ ਲਾ- ਮਾੜੀ ਮਾੜੀ ਚੱਲਣ ਲੱਗ ਪਈ ਨਾ, ਉਹਦਾ ਕਰਕੇ ਹੋ ਗਿਆ।
ਹਾਂ, ਵਾਕਿਆ ਵੇਖੋ ਕਿੰਨਾ ਟਾਈਮ ਹੋ ਗਿਆ ਕਿ ਡੇਢ ਘੰਟੇ ਤੋਂ ਵੱਧ ਹੀ ਹੋ ਗਿਆ ਦਾਲ ਨੂੰ ਬਣਦਿਆਂ। ਮੈਂ ਤੇ ਮੈਂ ਤੇ ਆਖਿਆ ਵੀ ਹਜੇ ਛੇਤੀ ਬਣ ਜਾਣੀ ਆ।
ਤੈਨੂੰ ਪਤਾ ਹੀ ਆ ਦਾਲ ਨੂੰ ਟਾਈਮ ਲੱਗਦਾ, ਨਾਲੇ ਚੁੱਲ੍ਹੇ ਤੇ ਇਹ ਆ ਨਾ ਕਦੀ ਅੱਗ ਬੁਝ ਵੀ ਜਾਂਦੀ ਆ, ਗੈਸ ਵਾਂਗੂ ਥੋੜਾ ਲਗਾਤਾਰ ਬਲਦੀ ਰਹਿਣੀ ਆ।
ਆਹੋ, ਹਾਂ, ਇਹ ਤੇ ਹੈ ਵਾ।
ਹਾਂ, ਪਰ ਉਦਾਂ ਮੈਂ ਉਦੋਂ ਦੀ ਲਾਗੇ ਬੈਠੀ ਆਂ, ਅੱਗ ਬੁਝਣ ਨਹੀਂ ਦਿੱਤੀ, ਫਿਰ ਵੀ ਟਾਈਮ ਲੱਗ ਜਾਂਦਾ ਵਾ।
ਹਾਂ, ਦਾਲ ਤੇ ਰਿੱਝ ਗਈ ਹੋਣੀ ਆ। ਆਹੋ, ਹੁਣ ਇਹ 'ਚ ਤੜਕਾ ਵਿੱਚ ਪਾ ਕੇ ਤੇ ਫੇਰ ਇਹਨੂੰ ਸੀਟੀਆਂ ਦੋ ਕੁ ਮਰਾਉਣੀਆਂ ਪੈਣੀਆਂ ਵਾ।
ਆਹੋ, ਫਿਰ ਤੜਕਾ ਵਿੱਚ ਰਚ ਜਾਂਦਾ ਵਾ।
ਹਾਂ, ਚਲੋ ਫਿਰ ਕੀ ਆ।
ਹਾਂ। ਕੋਈ ਨੀ, ਹੌਸਲਾ ਕਰ, ਮੈਂ ਥਾਲੀ 'ਚ ਪਾ ਕੇ ਫੜਾਉਂਗੀ ਤੈਨੂੰ।
ਆਹੋ, ਪਾ ਕੇ ਫੜਾਓਗੇ, ਉਹ ਤਾਂ ਨਹੀਂ ਕੋਈ ਗੱਲ। ਹਾਂਜੀ, ਹੁਣ ਦਾਲ ਤੇ ਚਲੋ ਸਾਡੀ ਬਣ ਚੱਲੀ ਆ ਤੇ ਇਹਦੇ ਨਾਲ ਹੀ ਹੁਣ ਆਪਾਂ ਕਰਦੇ ਆਂ ਵਲੋਗ ਦੀ ਸਮਾਪਤੀ।
ਹਾਂ।
ਤੇ ਇਹ ਹੁਣ ਕਿੰਨੇ ਵਜੇ?
ਹਾਂ,
ਕੱਲ੍ਹ ਨੂੰ ਨੌ ਵਜੇ ਨਾਲ ਪੈ ਜਾਣਾ ਫਿਰ, ਹੈ ਨਾ ਅੰਮਾ? ਆਹੋ, ਨੌ ਵਜੇ ਦੀ ਟਾਈਮਿੰਗ ਪੱਕੀ, ਨੌ ਵਜੇ ਨਾਲ ਵਲੋਗ ਆ ਜਾਣਾ ਵਾ।
ਪੈ ਜਾਣਾ।
ਤੇ ਸਾਰੇ ਜਣਿਆਂ ਨੂੰ ਵੱਧ ਤੋਂ ਵੱਧ ਵਲੋਗ ਨੂੰ ਪਿਆਰ ਦੇਣਾ, ਜਿੱਦਾਂ ਸਾਡੇ ਬਾਕੀ ਵਲੋਗਾਂ ਨੂੰ ਪਿਆਰ ਦਿੱਤਾ ਵਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ ਕਮੈਂਟ ਦੱਬ ਕੇ ਕਰਿਓ, ਨਾਲੇ ਦੱਸਿਓ ਸਾਡੀਆਂ ਗਲਤੀਆਂ ਕੱਢਿਓ ਤੇ ਨਾਲੇ ਜੋ ਕੁਛ ਆਪਾਂ ਮਤਲਬ ਵੀ ਚੰਗੇ ਚੰਗੇ ਕਮੈਂਟ ਕਰਿਓ ਸਾਰਿਆਂ ਨੂੰ। ਹਾਂਜੀ, ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Okay, bye.